ਕਦੇ ਛਤਰੀਆਂ ਉੱਤੇ ਬਾਜ ਬਹਿੰਦੇ ਨੇ। ਕਿ ਰਾਹ ਸੀ ਜਿਹੜੇ ਛੱਡਦੇ, ਉਹ ਪੈੜਾਂ ਨੱਪਣ ਲੱਗੇ ਨੇ। ਸਿਰ ਫਿਰਿਆਂ ਵਿੱਚ ਅੱਜ ਕੱਲ ਸਾਨੂੰ ਦੱਸਣ ਲੱਗੇ ਨੇ। ਤੂੰ ਤੂੰ ਆਖਣ ਲੱਗ ਗਏ ਜਿਹੜੇ ਜੀ ਜੀ ਕਹਿੰਦੇ ਸੀ, ਯਾਰੀਆਂ ਪਰਖਣ ਲੱਗ ਗਏ ਜਿਹੜੇ ਨਾਂ ਵੀ ਨਹੀਂ ਲੈਂਦੇ ਸੀ। ਦੋ ਅੱਖਰਾਂ ਦੇ ਪਿੰਡ ਮੂਵ ਦੇ ਨਾਂ ਨੂੰ ਲੈ ਲੈ ਕੇ ਨਵੇਂ ਛਲਾਰੂ ਛੇੜਨ ਮੈਨੂੰ ਪਾਰਸ ਕਹਿ ਕਹਿ ਕੇ, ਲਾਹੁਣਾ ਮਗਰੋਂ ਔਖਾ ਹੋਇਆ ਪਿਆ ਏ ਜੋਕਾਂ ਨੂੰ। ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ, ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ। ਕਿ ਬੁੱਕਾਂ ਭਰ ਭਰ ਵੰਡਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲਿਓ ਲੈਣ 'ਚ ਖੜਦੇ ਵੇਖੇ ਨੇ। ਉਹ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਡੁੱਬਦੇ ਡੁੱਬੇ ਤਰਦੇ ਵੇਖੇ ਨੇ। ਕਹਿੰਦੇ ਸੀ ਜੋ ਵਹਿਮ ਦਾ ਕੋਈ ਇਲਾਜ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਵੇਖੇ ਨੇ। ਵਕਤ ਬਦਲਦਾ ਕਦੇ ਕਿਸੇ ਤੋਂ ਪੁੱਛ ਕੇ ਨਾ।